अस्सलाम वालेकुम।
ਵਾਲੇਕੁਮ ਸਲਾਮ।
क्या हाल है उस्ताद जी?
ਠੀਕ, ਅਲਹਮਦੁਲਿੱਲਾਹ।
तबीयत सेहत ठीक है?
ਅੱਲਾਹ ਦਾ ਅਹਿਸਾਨ ਹੈ, ਕਰਮ ਮਾਲਿਕ। ਤੁਸਾਂ ਆਪਣਾ ਸੁਣਾਓ, ਤੁਸਾਂ ਠੀਕ ਵੇ?
ਅਲਹਮਦੁਲਿੱਲਾਹ, ਸ਼ੁਕਰ ਅੱਲਾਹ ਪਾਕ ਦਾ। ਮਾਸ਼ਾਅੱਲਾਹ, ਸਰੀਆ ਚਾੜ੍ਹ ਕੇ ਦੇਵੇ।
ਜੀ, ਅਸਾਂ ਕੱਲ ਤੁਹਾਡੇ ਸਾਹਮਣੇ ਤਿਆਰੀ ਕੀਤੀ ਹੈ।
ਬਿਲਕੁਲ।
ਅੱਜ ਮਾਸ਼ਾਅੱਲਾ ਅੱਲਾਹ ਦੇ ਫਜ਼ਲ ਕਰਮ ਦੇ ਨਾਲ ਉੱਤੇ ਚੜ੍ਹ ਗਈ।
ਸਹੀ ਆ ਗਿਆ, ਮਾਸ਼ਾਅੱਲਾਹ।
ਦੇਖਦੇ ਪਏ ਤੁਸੀਂ ਸਾਰਾ।
ਇਹ ਹੁਣ ਕੀ ਕਰਨ ਪਏ ਵੇ?
ਇਹ ਅਸੀਂ ਹੁਣ ਨਿਸ਼ਾਨ ਲੈਂਦੇ ਪਏ, ਇਹਦੇ ਉੱਤੇ ਰਿੰਗ ਘੁਮੇਸੂੰ।
ਸਹੀ ਹੋ ਗਿਆ, ਗੋਲ।
ਜੀ, ਗੋਲੇ ਹੀ ਹੈ ਸਾਰੇ।
ਮਾਸ਼ਾਅੱਲਾਹ, ਕੰਮ ਕੁਛ ਚੰਗੀ ਤੇ।
ਸਪਰਿੰਗ ਨੁਮਾ, ਸਪਰਿੰਗ ਨੁਮਾ।
ਬਿਲਕੁਲ।
6 ਇੰਚ ਦੀ ਸਪੇਸਿੰਗ ਹੈ ਸਹੀ।
ਸਹੀ, ਬਿਲਕੁਲ। ਬਣਾ ਰਿੰਗ ਕੇ ਕਰਵੇ ਸੀ?
ਰਿੰਗ ਸਹੀ ਇੱਥੇ ਤੱਕ ਆ ਸੀ, ਜਿਹੜੀ ਬਹਿਰ ਵਾਲੀ ਪੁਰਕਾਰ ਹੈ, ਇਹ ਲੱਗੀ ਪਈ ਹੈ।
ਜਿੱਤੇ ਭਈਆ ਖੜਨ।
ਜੀ।
ਸਹੀ ਆ ਗਿਆ। ਮਾਸ਼ਾਅੱਲਾ, ਇਹ ਕਿਤਨੇ ਦਿਨ ਤਿਆਰ ਥੀ ਵੇ ਮੁਕੰਮਲ ਛੱਤ?
ਤਕਰੀਬਨ ਮੈਕਸਿਮਮ ਅੱਲਾ ਖੈਰ ਕੀਤਾ ਕੋਈ 10 ਤੋਂ 15 ਨਹੀਂ ਲੱਗ ਵੈਸੇ ਇਨਸ਼ਾਅੱਲਾ।
ਸਹੀ ਆ ਗਿਆ। ਉਹਦੇ ਬਾਅਦ ਕੰਕਰੀਟ ਕਰੇ ਸੋ?
ਇਨਸ਼ਾਅੱਲਾ ਜੀ, ਕੰਕਰੀਟ ਕਰੇ ਅੱਲਾ ਦੇ ਫਜ਼ਲ ਤੇ ਕਰਮ ਦੇ ਨਾਲ।
ਮਾਸ਼ਾਅੱਲਾ। ਅੱਛਾ, ਕੰਕਰੀਟ ਇੱਕ ਡੀਹਾਂ ਕਰੇ ਤਾਂ ਦੋ ਡੀਹਾਂ?
ਇਹ ਸਹੀ 2 ਡੀਹਾਂ ਕਰੇ ਸੋ।
ਵਿੱਚ ਅਗਰ ਜੋੜ ਆ ਗਿਆ ਤਾਂ?
ਜੋੜ ਦਾ ਉੱਥੇ ਵਾਟਰ ਸਟਾਪਰ ਪਾ ਦੇਂਦੇ ਰਹਿੰਦੇ, ਕੋਈ ਇਸ਼ੂ ਕਹਿ ਨਹੀਂ ਹੁੰਦਾ।
ਸਹੀ ਆ ਗਿਆ। ਅੱਛਾ, ਕੰਕਰੀਟ ਹੱਥ ਨਾਲ ਕਰਨੀ ਜਾਂ ਪੰਪ ਆਸੀ?
ਇੱਥੇ ਸਹੀ ਜ਼ਾਹਿਰੀ ਗੱਲ ਹੈ, ਬਾਜ਼ ਜਗ੍ਹਾ ਤੇ ਤਾਂ ਕੋਈ ਫੈਸਿਲਿਟੀ ਮੌਜੂਦ ਹੁੰਦੀ ਹੈ।
ਸਹੀ।
ਪੰਪ ਦੀ ਪਿਛਲੀ ਵੀ ਟੈਂਕ ਅਸਾਂ ਕਰਕੇ ਆਏ, ਉੱਥੇ ਪੰਪ ਦੀ ਕੰਕਰੀਟ ਹੈ।
ਸਹੀ ਆ ਗਿਆ।
ਇੱਥੇ ਵੀ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਦੇਖੋ ਪੰਪ ਹੀ ਹੋਸੀ।
ਮਾਸ਼ਾਅੱਲਾ। ਅੱਛਾ ਉਸਤਾਦ, ਇਹਨਾਂ ਕਿਤਨੇ ਮੀਟਰ ਲੱਗ ਗਏ ਕੰਕਰੀਟ?
ਤਕਰੀਬਨ 120 ਮੀਟਰ ਕੰਕਰੀਟ ਆਉਂਦੀ ਹੈ ਮੈਕਸਿਮਮ।
ਸਹੀ ਆ ਗਿਆ। ਟੋਟਲ ਸਾਰੇ ਇੱਕ ਏਰੀਆ ਸੀ?
ਨਾ, ਇੱਕ ਡੀਂਹ ਤਕਰੀਬਨ ਕੋਈ 45 50 ਮੀਟਰ ਆਸੀ।
ਉਹ ਦੂ ਨਹੀਂ? ਸਹੀ ਆ ਗਿਆ।
ਦੂਜੇ ਡੀਂਹ ਵੱਲ ਹੂੰ ਮੁਤਾਬਿਕ ਆਸੀ, ਬਾਕੀ ਜਿਹੜੀ ਮਿਸਾਲ ਤੌਰ ਤੇ 45 ਹੈ, 50 ਹੈ।
ਯਾਨੀ ਕਿ ਜਿਹੜੀ ਬਾਕੀ ਰਹਿੰਦੀ ਹੋਤੀ।
ਜੀ।
ਸਹੀ ਆ ਗਿਆ। ਮਾਸ਼ਾਅੱਲਾ, ਬੜਾ ਪਿਆਰਾ ਕੰਮ ਥਿਆ ਗਿਆ। ਇਹ ਸ਼ਟਰ ਆਪ ਤਿਆਰ ਕੀਤੀ ਹੈ?
ਜੀ, ਅਲਹਮਦੁਲਿਲਾ।
ਸਹੀ ਆ ਗਿਆ। ਅੱਛਾ ਸਜੇ ਸਿੰਗਲ ਜਾਲ ਹੈ, ਡਬਲ ਜਾਲ ਹੈ?
ਇਹ ਸਹੀ ਡਬਲ ਜਾਲ ਹੋਸੀ, ਸਿੰਗਲ ਜਾਲ ਕਹਿਣਾ ਹੋਸੀ।
ਸਹੀ ਆ ਗਿਆ।
ਜਿਵੇਂ ਹੁਣ ਵਿਛੇਂਦੇ ਪਏ, ਇਹ ਪਹਿਲੇ ਮੈਨ ਲੜੀ ਆਵੇ ਸਨ, ਉਤੋਂ ਵੱਲ ਰਿੰਗ ਘੁਮਾ ਦੇ ਸਨ।
ਜੀ। ਬਿਲਕੁਲ। ਸਹੀ ਆ ਗਿਆ।
ਉਹ ਤੋਂ ਬਾਅਦ ਵੱਲ ਪਹਿਲੇ ਆਪਣਾ ਰਿੰਗ ਆਸਨ, ਉਹ ਤੋਂ ਬਾਅਦ ਵੱਲ ਮੈਨ ਲੜੀ ਆਸੀ। ਇਨਸ਼ਾਅੱਲਾ ਨੈਕਸਟ ਵੀਡੀਓ ਤੱਕ ਦਿਖੇ ਸੋ ਇਨਸ਼ਾਅੱਲਾ।
ਸਹੀ ਆ ਗਿਆ। ਯਾਨੀ ਕਿ ਡਬਲ ਜਾਲ ਹੈ।
ਜੀ, ਇਹ ਪਹਿਲੇ ਜਾਲ ਦੀ ਹਾਲੀ ਤਿਆਰੀ ਕਰਨੇ ਪਏ।
ਬਿਲਕੁਲ। ਠੀਕ ਹੈ ਜੀ, ਖੁਦਾ ਹਾਫਿਜ਼।
ਅੱਲਾ ਹਾਫਿਜ਼।